ਮਿੱਤਰੋ, ਪਿਆਰਿਓ, ਮੈਂ ਤੁਹਾਡਾ ਆਪਣਾ ਅਸ਼ੋਕ ਭਲਵਾਨ ਕੰਟਰੈਕਟਰ। ਮੇਰਾ YouTube channel Bhalwan Sab Da Maan ABC 8053। ਅੱਜ ਫਿਰ ਇੱਕ ਮੁੱਦਾ ਔਰ ਖੁਸ਼ੀ ਦੀ ਗੱਲ ਉਹ ਇਹ ਕਿ ਕੱਲ੍ਹ ਰਾਤ ਜਦੋਂ ਮੈਂ ਫਿਰੋਜ਼ਪੁਰ ਤੋਂ ਆਪਣੇ ਪਰਿਵਾਰ ਸਮੇਤ ਫਰੀਦਕੋਟ ਨੂੰ ਆ ਰਿਹਾ ਸੀ, ਤਾਂ ਇੱਕ ਬਹੁਤ ਵੱਡਾ ਸਫੈਦਾ ਜਿਹੜਾ ਕਿ ਸਾਰੀ ਸੜਕ ਨੂੰ ਰੋਕ ਕੇ ਡਿੱਗਿਆ ਪਿਆ ਸੀ, ਉਹਦੇ ਕਾਰਨ ਆਹ ਨੁਕਸਾਨ ਵੀ ਹੋਇਆ ਤੇ ਆਹ ਸਫੈਦੇ ਨੇ ਲੋਕਾਂ ਦਾ ਲੰਘਣਾ ਟੱਪਣਾ ਬੰਦ ਕਰ ਦਿੱਤਾ ਸੀ। ਕੋਈ 40-50 ਕਾਰਾਂ ਉੱਧਰ, 40-50 ਕਾਰਾਂ ਉੱਧਰ ਅੜੀਆਂ ਫਸੀਆਂ ਪਈਆਂ ਸੀ। ਪਰ ਜਿਵੇਂ ਹੀ ਗੋਲੇਵਾਲਾ ਪਿੰਡ ਦੇ ਲੋਕਾਂ ਨੂੰ ਇਹ ਪਤਾ ਲੱਗਾ ਕਿ ਲੋਕੀ ਤਕਲੀਫ 'ਚ ਨੇ, ਉਹ ਡੇਰੇ ਤੋਂ ਚੱਲ ਕੇ, ਡੇਰੇ ਵਿੱਚ ਬੈਠੇ ਸੀ, ਕੁਦਰਤੀ ਬੈਠੇ ਸੀ, ਤੇ ਉਹਨਾਂ ਨੇ ਡੇਰੇ ਤੋਂ ਚੱਲ ਕੇ ਇੱਥੇ ਆ ਕੇ ਆਹ ਜਿਹੜਾ ਦਰਖਤ ਵੱਢਤਾ, ਵੱਢ ਕੇ ਤੇ ਲੋਕਾਂ ਨੂੰ ਰਾਹਤ ਦਿੱਤੀ। ਮੈਂ ਉਹਨਾਂ ਸਾਰੇ ਲੋਕਾਂ ਦਾ, ਡੇਰੇ ਦੇ ਸੰਤਾਂ ਦਾ, ਜਿਨ੍ਹਾਂ ਨੇ ਕਿ ਲੋਕਾਂ ਨੂੰ ਚੰਗੀ ਸਿੱਖਿਆ ਦਿੱਤੀ ਹੈ ਤੇ ਲੋਕਾਂ ਨੂੰ ਰਾਹਤ ਦੇਣ ਵਾਸਤੇ ਇੱਥੋਂ ਆਹ ਦਰਖਤ ਦਾ ਵਢਾ ਕੇ ਤੇ ਰਾਹ ਸਾਫ਼ ਕਰਾਤਾ, ਤਹਿ ਦਿਲ ਤੋਂ ਸ਼ੁਕਰੀਆ ਕਰਦਾ ਹਾਂ। ਜੇ ਮੇਰੇ ਵੱਲੋਂ ਕੀਤੇ ਹੋਏ ਕੰਮ ਤੁਹਾਨੂੰ ਲੱਗਦੇ ਹਨ ਚੰਗੇ, ਤਾਂ ਮੇਰਾ YouTube channel Bhalwan Sab Da Maan like, subscribe ਅਤੇ ਸ਼ੇਅਰ ਕਰੋ। ਭਾਰਤ ਮਾਤਾ ਕੀ ਜੈ।